ਤੇ ਬੱਚੇ ਵੀ ਤਿਆਰ ਹੋ ਗਏ ਨੇ ਕਿਉਂਕਿ ਅਸੀਂ ਚੱਲੇ ਆ ਬੱਚਿਆਂ ਦਾ ਜਿਹੜਾ ਸਕੂਲ ਦੀ ਜਿਹੜੀ ਥਿੰਗਸ ਟੂ ਬ੍ਰਿੰਗ ਹੁੰਦੇ ਨੇ, ਉਹ ਲੈਣ ਵਾਸਤੇ। ਪਰੀ ਬੱਚਿਆਂ ਨੂੰ ਲੈ ਗਈ ਅੱਗੇ ਉਹਨਾਂ ਨੂੰ ਸ਼ੂਜ਼ ਦਵਾਉਣ ਵਾਸਤੇ। ਕਾਫੀ ਸ਼ੋਪਿੰਗ ਹੋ ਗਈ ਹੈ। ਉੱਪਰਲੀ ਟੋਕਰੀ ਦੇ ਵਿੱਚ ਬਾਣੀ ਤੇ ਸਿਮਰ ਦਾ ਸਮਾਨ ਹੈ, ਥੱਲੇ ਨੂਰ ਦਾ ਸਮਾਨ ਹੈ। ਤੇ ਇਹ ਮੁੰਡਾ ਆਪਣਾ ਹੀ ਰੌਲਾ ਪਾਇਆ ਹੋਇਆ ਇਹਨੇ। ਹਾਂਜੀ, ਦੱਸੋ ਕੀ ਹੈ, ਕੀ ਹੂੰ, ਕੀ ਹੈ?
ਖਤਮ, bye bye, tata, good bye, ਗਿਆ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਇੱਕ ਵਾਰੀ ਫੇਰ ਤਿਆਰ ਸ਼ਿਆਰ ਹੋ ਗਏ ਆ ਤੇ ਬੱਚੇ ਵੀ ਤਿਆਰ ਹੋ ਗਏ ਨੇ ਕਿਉਂਕਿ ਅਸੀਂ ਚੱਲੇ ਆ ਬੱਚਿਆਂ ਦਾ ਜਿਹੜਾ ਸਕੂਲ ਦੀ ਜਿਹੜੀ ਥਿੰਗਸ ਟੂ ਬ੍ਰਿੰਗ ਹੁੰਦੇ ਨੇ, ਉਹ ਲੈਣ ਵਾਸਤੇ। ਕੀ ਹੁੰਦੇ ਸਟੇਸ਼ਨਰੀ, ਉਹ 'ਚ ਸਾਰਾ ਸਮਾਨ, ਉਹਨਾਂ ਦੇ ਫੋਲਡਰ ਵਗੈਰਾ, ਕਲਰ ਵਗੈਰਾ, ਪੈਨਸਿਲ ਵਗੈਰਾ, ਪੈਨ ਵਗੈਰਾ, ਉਹ ਸਾਰਾ ਕੁਛ ਲੈਣਾ। ਨਾਲੇ ਬੱਚਿਆਂ ਦੇ ਸ਼ੂਜ਼ ਲੈਣੇ ਨੇ ਸਕੂਲ ਵਾਸਤੇ, ਉਹ ਵੀ ਜਾ ਕੇ ਲਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਆਈ ਮਾਰਟ ਤੇ ਉੱਥੇ ਜਾ ਕੇ ਜੇ ਅਲਾਊਡ ਹੋਇਆ ਤੇ ਭਾਵੇਂ ਨਾ ਵੀ ਹੋਏ, ਤੁਹਾਨੂੰ ਥੋੜ੍ਹਾ ਬਹੁਤਾ ਤੇ ਦਿਖਾਵਾਂਗੇ ਵੀ ਕੀ ਕੁਛ ਲਿਆ, ਕੀ ਨਹੀਂ ਲਿਆ। ਤੇ ਚੱਲਦੇ ਹੁਣ ਆਈ mart.
A few minutes later.
ਤੇ ਹਾਂਜੀ ਦੋਸਤੋ, ਅਸੀਂ ਇੱਥੇ ਆ ਗਏ ਹਾਂ ਨਿਊ ਸਟਾਰ ਤੇ ਤਿੰਨੇ ਬੱਚੇ ਆਏ ਪਰੀ ਆਈ ਨਾਲ ਤੇ ਇਹਨਾਂ ਨੂੰ ਹੁਣ ਸ਼ੋਪਿੰਗ ਕਰਵਾਉਂਦੇ ਆ ਇਹਨਾਂ ਦੀ ਸਟੇਸ਼ਨਰੀ ਦੀ। ਸਭ ਤੋਂ ਪਹਿਲਾਂ ਹੈਲਮਟ ਇੱਥੇ ਡਿਪੋਜ਼ਿਟ ਕਰਵਾ ਦਈਏ, ਹੈਲਮਟ ਇੱਥੇ ਡਿਪੋਜ਼ਿਟ ਕਰਵਾ ਦਈਏ ਤੇ ਹੁਣ ਅੰਦਰ ਚੱਲਦੇ ਹਾਂ। ਪਰੀ ਬੱਚਿਆਂ ਨੂੰ ਲੈ ਗਈ ਅੱਗੇ ਉਹਨਾਂ ਨੂੰ ਸ਼ੂਜ਼ ਦਵਾਉਣ ਵਾਸਤੇ ਤੇ ਮੈਂ ਤਿੰਨ ਟਰੋਲੀਆਂ ਲੈ ਲਈਆਂ ਨੇ, ਇੱਕ ਬਾਣੀ ਦੀ, ਸਿਮਰ ਦੀ ਤੇ ਨੂਰ ਵਾਸਤੇ। ਉਹਨਾਂ ਦਾ ਸਮਾਨ ਪਾਈ ਜਾਵਾਂਗੇ ਇਹਨਾਂ ਵਿੱਚ ਤੇ ਇਹਦਾ ਪਤਾ ਲੱਗਦਾ ਰਹੇਗਾ। ਕਾਫੀ ਸ਼ੋਪਿੰਗ ਹੋ ਗਈ ਹੈ। ਉੱਪਰਲੀ ਟੋਕਰੀ ਦੇ ਵਿੱਚ ਬਾਣੀ ਤੇ ਸਿਮਰ ਦਾ ਸਮਾਨ ਹੈ, ਥੱਲੇ ਨੂਰ ਦਾ ਸਮਾਨ ਹੈ ਤੇ ਕਾਫੀ ਸਮਾਨ ਰਹਿ ਗਿਆ। ਤੇ ਇੱਧਰ ਬੱਚੇ ਨੇ, ਇਹ ਆਪਣੀ ਸ਼ੋਪਿੰਗ ਕਰੀ ਜਾਂਦੇ ਨੇ ਤੇ ਇਹ ਮੁੰਡਾ ਆਪਣਾ ਹੀ ਰੌਲਾ ਪਾਇਆ ਹੋਇਆ ਇਹਨੇ। ਹਾਂਜੀ ਦੱਸੋ ਕੀ ਹੈ, ਕੀ ਹੂੰ, ਕੀ ਹੈ? ਨੂਰੂ ਇੱਥੇ ਆ, ਇੱਥੇ ਆ। ਕੀ ਗੱਲ ਹੈ, ਕੀ ਲੈਣਾ? ਆ ਤੈਨੂੰ ਲੈ ਕੇ ਦੇਵਾਂ। ਇੱਧਰ ਆ, ਉਹ ਇੱਧਰ ਆ, ਇਹ ਦੇਖ। ਤੇ ਦੋਸਤੋ ਇਹ ਦੇਖੋ ਨੂਰ ਰੋਂਦਾ ਪਿਆ। ਕਿਉਂ ਰੋਂਦਾ ਪਿਆ ਪੁੱਤ?
ਗੱਡੀ ਲੈਣੀ।
ਕਿਹੜੀ ਗੱਡੀ ਲੈਣੀ ਹੈ? ਤੈਨੂੰ ਰਾਤੀ ਬਰਥਡੇ ਤੇ ਕਿੰਨੀਆਂ ਗੱਡੀਆਂ ਦਿੱਤੀਆਂ ਨੇ, ਹਨਾ? ਹੁਣ ਕੀ ਕਿਉਂ ਬੇਇੱਜ਼ਤੀ ਕਰਾਈ? ਇਹ ਦੇਖੋ। ਹਾਂ ਅੱਛਾ ਅੱਛਾ, ਲੈ ਲੈਂਦੇ ਆ, ਲੈ ਲੈਂਦੇ ਆ, ਵੇਟ ਕਰ। ਚਲਾ ਦੇਖੋ, ਇਹਨੇ ਹੁਣ ਵੱਡੀ ਚੀਜ਼ ਨੂੰ ਕਿਸੇ ਨੂੰ ਹੱਥ ਪਾਉਣਾ।
Please proceed to counter six.
ਹਾਂ
Again,
ਉਹ ਆ ਰਹੀਆਂ ਗੱਡੀਆਂ, ਇੱਧਰ ਦੇਖ।
ਹਾਂ,
Calling the attention of
ਤੈਨੂੰ ਫਿਰ ਰਾਤੀ ਮੈਂ ਗੱਡੀ ਨਾ ਲੈ ਕੇ ਦੇਵਾਂ ਐਸ ਐਮ ਤੋਂ?
Again, one S A from Plasticware to counter six, please. Thank you.
ਇਹ ਲੈਣੇ ਨਹੀਂ? ਉਹ ਕਿੰਨੇ
Calling the attention of one S A from school supplies. Please proceed to counter
ਲੈ ਲੈ ਇੱਥੋਂ, ਇੱਥੋਂ, ਇੱਧਰੋਂ ਨੂਰ, ਇੱਥੋਂ ਪੀਲੀ ਕਰ ਲੈ।
School supplies to counter
ਇੱਥੇ ਇੱਥੇ ਦੇਖੀ ਕਿੰਨੀਆਂ ਪਈਆਂ। ਇਹ ਇਹ ਐਂਬੂਲੈਂਸ ਪਈ, ਇਹ ਪੁਲਿਸ ਵਾਲੀ ਗੱਡੀ ਪਈ, ਫਾਇਰ ਵਾਲੀ ਪੁਲਿਸ ਗੱਡੀ। ਨੂਰ,
ਇਹ ਕੁੱਤਾ ਹੈ।
ਇਹ ਬੇਕਾਰ ਹੈ। ਉਹ ਤੇਰੀ ਮੈਂ ਗੱਡੀ ਘਰੇ ਲਿਆ ਕੇ ਤੇ ਰੱਖੀ ਹੈ, ਤੈਨੂੰ ਜਾ ਕੇ ਦਿਖਾਵਾਂਗਾ,
ਨਹੀਂ, ਮੈਂ ਨਹੀਂ ਲਿਖਾਂ।
ਲਿਖਾਵਾਂਗਾ। ਇਹ ਲੈਣੇ ਸਨੇਕ?
Attention of Cashier Rita, please proceed to counter section.
ਨਾ ਚੜ੍ਹ ਉੱਤੇ, ਮਾਰਨਗੇ।
Again, Cashier Rita to counter section, please. Thank you.
ਕਿਉਂ ਮੱਛਰ ਜਾਨਾ ਤੂੰ ਆ ਕੇ? ਨੂੰ ਨਾ ਕਰ ਪੁੱਤ ਦਾ।
Calling the attention of S Juliana, please proceed to counter
ਇਹ ਲੈਣਾ? ਮੈਂ ਪੱਕਾ ਘਰੇ ਕ ਗੱਡੀ ਲੈ ਕੇ ਆਂਦੀ, ਰਾਤੀ ਚਾਰਜ ਕੀਤੀ ਸੀ, ਤੈਨੂੰ ਜਾ ਕੇ ਘਰੇ ਦੇਣਾ ਵਾ। ਚੱਲ ਆ, ਵਧੀਆ ਗੱਡੀ ਲਾਂਦੀ ਏ, ਸੋਹਣੀ ਗੱਡੀ।
The attention of Plasticware, please proceed
ਉਹ ਮੰਨ ਜਾ, ਕਿਉਂ ਤੂੰ ਇਦਾਂ ਕਰਦਾ ਪਿਆ? ਇਹਨੇ ਬਸ ਕਰਾਤੀ ਸ਼ੋਪਿੰਗ ਹੁੰਦੀ ਪਈ ਸੀ ਸੋਹਣੀ, ਜਦੋਂ ਦਾ ਇਹ ਆਇਆ ਮੇਰੇ ਨਾਲ ਤੇ ਬਸ ਗੱਡੀਆਂ 'ਚ ਹੀ ਲੱਗਾ ਹੋਇਆ।
A few minutes later.
ਤੇ ਲਓ ਜੀ ਦੋਸਤੋ, ਸਾਰੀ ਸ਼ੋਪਿੰਗ ਹੋ ਗਈ ਏ। ਇਹ ਬਾਣੀ ਤੇ ਸਿਮਰ ਦਾ ਸਮਾਨ ਹੈ, ਨੂਰ ਦਾ ਸਮਾਨ ਹੈ ਤੇ ਇਹ ਬੱਚਿਆਂ ਦਾ ਜਿਹੜਾ ਯੂਨੀਫਾਰਮ ਵਗੈਰਾ ਤੇ ਉਹਨਾਂ ਦੇ ਸ਼ੂਜ਼ ਵਗੈਰਾ ਤੇ ਹੋਰ ਘਰ ਦਾ ਮੱਗਾ ਮੁੱਗਾ ਸਾਰਾ ਆ ਗਿਆ। ਤੇ ਨੂਰ ਨੇ ਵੀ ਆਪਣੇ ਬਲੂਨਸ ਚੱਕ ਲਏ ਨੇ। ਤੇ ਤੁਹਾਨੂੰ ਮਿਲ ਗਿਆ ਜੋ ਚਾਹੀਦਾ ਸੀ? ਸਿਮਰ, ਜੋ ਚਾਹੀਦਾ ਸੀ ਮਿਲ ਗਿਆ? ਹੋਰ ਕੁਛ ਚਾਹੀਦਾ? ਬਿੱਲ ਭਰੋ ਫਿਰ। ਗੱਡੀ ਲੈ ਲਈਏ? ਓਕੇ, ਬਿੱਲ ਭਰ ਆਪਣਾ। ਪੈਸੇ ਤੂੰ ਦੇਣੇ ਨੇ, ਪੈਸੇ ਤੂੰ ਦੇਣੇ ਨੇ। ਹੈਂ? ਕੀ ਉਹ ਪੈਸੇ ਨਹੀਂ ਲੈ ਕੇ ਆਈ? ਤੇ ਲੈ ਕੇ ਆਣੇ ਸੀ ਨਾ। ਸ਼ੋਪਿੰਗ ਕਰਨ ਆ ਜਾਂਦੇ ਹੋ, ਮੂੰਹ ਚੱਕ ਕੇ ਪੈਸੇ ਲੈ ਕੇ ਨਹੀਂ ਆਉਂਦੇ ਤੁਸੀਂ। ਕਿਉਂ ਪੈਸੇ ਨਹੀਂ ਹੁੰਦੇ? ਨੂਰ, ਤੇਰੇ ਕੋਲ ਹੈਗੇ ਨੇ? ਹਾਂ, ਉਹਦੇ ਕੋਲ ਹੈਗੇ, ਦੇਖ ਲਓ। ਤੇ ਬਸ ਇਹਨਾਂ ਤੋਂ ਬਾਅਦ ਸਾਡੀ ਵਾਰੀ ਹੈ। ਕੁਛ ਸਮਾਨ ਆਪਣਾ ਪੈਕ ਹੋ ਗਿਆ ਤੇ ਕੁਛ ਦੀ ਪੈਕਿੰਗ ਚੱਲ ਰਹੀ ਹੈ। ਤੇ ਸ਼ੋਪਿੰਗ ਸਾਡੀ ਡਨ ਹੋ ਚੁੱਕੀ ਹੈ ਤੇ ਪੈਕ ਹੋ ਰਿਹਾ। ਤੇ ਬੱਚੇ ਥੋੜੇ ਥੱਕ ਗਏ ਨੇ ਤੇ ਉਹ ਨੂਰ ਤੇ ਇੱਥੇ ਲੰਮਾ ਪੈ ਗਿਆ। ਨੂਰ ਥੱਕ ਗਿਆ? ਤਾਂ ਕੋਈ ਨਹੀਂ, ਚੱਲਦੇ ਹੁਣੇ। ਆਪਣੀ ਸ਼ੋਪਿੰਗ ਡਨ ਹੋ ਚੁੱਕੀ ਹੈ ਤੇ ਹੁਣ ਅਸੀਂ ਬਾਹਰ ਆ ਗਏ ਆ।
A few minutes later.
ਸਮਾਨ ਲੈ ਕੇ ਨਿਕਲੇ ਆ ਤੇ ਮੀਂਹ ਪੈਣ ਲੱਗ ਪਿਆ। ਤੇ ਚੈੱਕ ਕਰੋ ਇੱਧਰ। ਤੇ ਬੱਚਿਆਂ ਨੂੰ ਮੈਂ ਟਰਾਈਸਾਈਕਲ ਤੇ ਬਿਠਾਤਾ।
ਤੇ ਹੁਣ ਇੱਕ ਬਾਈਕ ਇੱਥੇ ਛੱਡਤੀ ਹੈ, ਪਹਿਲਾਂ ਬੱਚਿਆਂ ਨੂੰ ਛੱਡ ਕੇ ਆਉਂਦੇ ਆ ਤੇ ਫਿਰ ਮੈਂ ਪਰੀ ਨੂੰ ਲੈ ਕੇ ਆਵਾਂਗਾ ਤੇ ਬਾਈਕ ਲੈ ਜਾਵਾਂਗੇ ਇੱਥੋਂ। ਤੇ ਬਾਣੀ ਪਿੱਛੇ ਬੈਠੀ ਹੈ ਬੋਰਡ ਫੜ ਕੇ। ਤੇ ਮੈਂ ਤੇ ਬਾਣੀ ਪਹਿਲਾਂ ਘਰੇ ਪਹੁੰਚ ਗਏ ਆ ਤੇ ਅ, ਪਰੀ ਬੱਚਿਆਂ ਨੂੰ ਲੈ ਕੇ ਆ ਗਈ ਟਰਾਈਸਾਈਕਲ ਤੇ। ਇਹ ਦੇਖੋ, ਪਰੇ ਪਾਸੋਂ ਆਈ, ਸੌਰੀ ਸੌਰੀ ਸੌਰੀ, ਮਲੇ ਕਾਲਾ ਕੋਈ ਬਾਏ ਆਇਓ, ਪਾਸੋਂ ਮਨਾ ਪਾਸੋਂ। ਇਹ ਆ ਗਏ ਨੇ ਬੱਚੇ।